ਚਲੋ ਪਤਾ ਨਹੀਂ ਹੈ ਵੀ ਮੇਨ ਕਾਰਨ ਜਿਆਦਾ ਟਾਇਰ ਫਟਿਆ ਜਾਂ ਬਟਾ ਟੁੱਟਣ ਦੇ ਕਾਰਨ ਹੋਇਆ ਪਰ ਇਹ ਓਵਰਲੋਡ ਜਿਆਦਾ ਰਹਿੰਦੀ ਹੈ ਗੱਡੀ 140 40 ਇਚ ਸਵਾਰੀਆਂ ਹੁੰਦੀਆਂ ਨੇ 140 ਸਵਾਰੀਆਂ ਚੜਾਉਣ ਦੇ ਬਾਅਦ ਵੀ ਜਿਹੜੇ ਅੰਦਰ ਇਨਸਪੈਕਟਰ ਲੱਗੇ ਹੋਣੇ ਬਕਾਇਦਾ ਫੋਨ ਕਰਦੇ ਨੇ ਵੀ ਤੂੰ ਅੱਡਾ ਨਹੀਂ ਕਰਕੇ ਆਹ ਨਹੀਂ ਕਰਕੇ 52 ਸੀਟਾਂ ਬਾਸ ਬੱਸ ਵੀ ਬਿਨਾਂ ਮਤਲਬ ਤੋਂ ਓਵਰਲੋਡ ਕਰਾਉਂਦੇ ਨੇ ਤਾਂ ਕਰਕੇ ਹਾਸਾ ਹੋਇਆ ਗੱਡੀ ਸੰਭਲ ਸਕਦੀ ਜੇ ਇਹਦੇ ਵਿੱਚ 52 ਸਵਾਰੀਆਂ ਹੁੰਦੀਆਂ Редактор субтитров а ਆ ਨੂੜੇ ਬਾਕੀ ਪਟਾਏ ਤੇ ਮੇਰੇ ਪੁਰਾ ਮੁੰਡਾ ਕਿਹੜਾ ਪਹਿਲੇ ਵੀ ਲੱਗਦਾ ਇਹ ਆ ਬੁੱਢੀ ਨੂੰ ਨਹੀਂ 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 ਇਹ ਕੱਟੀ ਉਡੀ ਨਿਕਲੇ ਤੋਂ ਬਾਅਦ ਗੋਜਾ ਢਾਲੂ ਉਹ ਕੁਝ ਹੀ ਕਰਨ ਲੱਭਣਾ ਹੈਗਾ ਆ ਆ ਗਾਇਆ ਦੁਆਰਾ ਫਿਰ ਹੋਸਟ ਹੈ ਹੈ ਜੀ ਕੀਵਾਲ ਨੇ ਬਹੁਤ ਠੀਕ ਹੈ ਉਹ ਰਾਹ ਇਧਰ ਆ ਰਹਾ ਮੜਾ ਜੀ ਇਹ ਤਕਰੀਬਨ 100 ਡੇਗਰੇ ਸਵਾਰੀ ਹੈਗੀ ਦੀ ਕੈਪੈਸਿਟੀ ਤਾਂ ਮਤਲਬ 30 35 ਦੀ ਹੈ ਜੀ ਨਹੀਂ ਕੰਪੈਸਟੀ 52 ਦੀ ਹੈ ਜੀ 52 ਦੀ ਹਾਂ 52 ਦੀ 52 ਦੀ ਸਵਾਰੀ ਓਵਰ ਪੀ ਹਾਂ ਸਵਾਰੀ ਓਵਰ ਲੋਡ ਦੀ ਗਈ ਤੇ ਇਹ ਕਿਸ ਵਿੱਚ ਵੱਜੀ ਦਰੱਖਤ ਉੱਪਰ ਇਹ ਦਰੱਖਤ 'ਚ ਵੱਜੀ ਕਿੰਨੇ ਕਿੰਜੜ ਨੇ ਪਤਾ ਲੱਗਿਆ ਕੁਝ ਮੌਕੇ ਤੇ ਕੱਟੀ ਜੜੀ ਪੇਂਟ ਹੈਗੇ ਨਹੀਂ ਘਟਕੜ 30 35 ਦੇ ਹੈਗੇ ਨਹੀਂ ਜੀ 30 35 ਉਹ ਬੰਦ ਕਰਦੇ ਬਹੁਤ ਸਾਰੇ ਇਹ ਕਿੰਨੇ ਵਜੇ ਦੀ ਗੱਲ ਹੈ ਗੱਡੂਸ ਮੇਨ ਕਾਰਨ ਕੀ ਹੋਇਆ? ਟਾਇਰ ਆੜ ਗੱਟੇ। ਖੰਦਗੋਤ ਕਾਰਨ ਹੋ ਸਕਦਾ। ਅੱਛਾ ਕਿੰਨੇ ਕ ਸੀਗੇ ਇੱਚ? ਲੱਗਿਆ ਪਤਾ? ਅੱਛਾ। ਮਲਾਜਨ ਸਵਾਰੀਆਂ। ਹਾਂ। ਇੱਕ ਪਿੰਡ ਵਾਲੇ ਨੂੰ ਪੁੱਛ ਲੈਣੇ ਵਸ। ਦੇ ਗੱਲ ਕਰ ਲੋ ਕੋਈ ਕਿੰਨੀਆਂ ਸਵਾਰੀਆਂ ਦੇ ਟੋਟਲ ਲੱਗਿਆ ਜੀ ਕੁਝ ਪਤਾ ਤੁਹਾਨੂੰ ਨਹੀਂ ਪਿਆ ਲੱਗਾ ਜਨਾਬ ਇਹ ਚੱਲਦੀ ਕਿੱਥੋਂ ਆ ਇਹ ਇਹ ਮੱਲਿਆੜ ਤੋਂ ਆਉਂਦੀ ਹੈ ਪਟਿਆਲਾ ਵਿੱਚ ਸਵਾਰੀਆਂ ওভার ਸੀਗੀਆਂ ਬਹੁਤ ਹਾਂ ਜੀ ਹਾਂ 100 ਤੋਂ ਉੱਤੇ ਸਵਾਰੀ ਸੀਗੀ 100 ਤੋਂ ਉੱਪਰ ਸਵਾਰੀ ਹਾਂ ਜੀ ਹਾਂ ਬਹੁਤ ਬਰੀ ਵੀ ਸੀਗੀ ਕਿੱਥੋਂ ਚੱਲਦੀ ਹੈ ਬੱਸ ਇਹ ਸਰ ਮੱਲਿਆੜ ਤੋਂ ਪਟਿਆਲਾ ਜਾਂਦੀ ਹੈ ਜੀ ਤੁਸੀਂ ਜਦੋਂ ਮੋਕੇ ਤੇ ਪਹੁੰਚੇ ਕਿਸ ਤਰ੍ਹਾਂ ਦਾ ਮੰਜ਼ਰ ਸੀਗਾ ਕੀ ਸਰ ਉਹਦੇ ਰੌਲਾ ਪਿਆ ਸੀ ਬਹੁਤ ਜ਼ਿਆਦਾ ਸਾਨੂੰ ਤਾਂ ਸਮਝ ਨਹੀਂ ਲੱਗੀ ਵੀ ਕਰਨਾ ਕੀ ਅਸੀਂ ਤਾਂ ਪਹਿਲਾਂ ਸਵਾਰੀਆਂ ਕੱਢੀਆਂ ਅੱਛਾ ਬਾਹਰ ਪਾਰਸੋ ਪਟਿਆਲਾ ਹਾਂ ਜੀ ਜੀ ਹਾਂ ਨਾ ਨਵਰਤੀ ਹਸਵਾਰੀਆਂ ਦੇ ਦੇਖੀ ਤੇ 8 ਜਗਰਾਹਾਂ ਦਾ ਪਰਿਆ ਇਹ ਲੈ ਦੇਗਾ ਇੱਕ ਚੱਕੇ ਦੇ ਮਾਜੀਆ ਹਾਂ ਇਹ ਹੁਣ ਜਦ ਚੱਕੀ ਆ ਉਹ ਵੀ ਜਦ ਪਤਾ ਲੱਗਦਾ ਬੜਾ ਜਿਆਦਾ ਫ੍ਰੀ ਹੋ ਕਰ ਦਾਂਗੇ ਦੇਖੀ ਬਾਬਾ ਮਾਸਾ ਆ ਗਿਆ ਛੱਡ ਜਾਣਾ ਬੜੇ ਬੜੀ ਜਿਹੜੀ ਵੀਡੀਓ ਲਈ ਜਾ ਇੱਕ ਮਿਲ ਗਣਾ ਉਹ ਕਿਤਾਬ ਮਨੇ ਪਹਿਲਾਂ ਆਹਾਂ ਫਾਹੀ ਵੀ ਨਹੀਂ ਹੈ ਤੇਰੇ ਕੋਲੇ ਵੀ ਨਹੀਂ ਹੈ ਜੀ ਅੱਛਾ ਅੱਛਾ ਉਹ ਤਾਂ ਦੇਖ ਲੋ ਥੇਰੇ ਦਿਮਾਗ ਰੇ ਹਾਂ ਗਾਰੇ ਗੁੱਡ ਮਨਿੰਦਰ ਸਿੰਘ ਹੈ ਵੀਰੇ ਮੇਰਾ ਨਾਮ ਇਹ ਕਿਵੇਂ ਹਾਦਸਾ ਵਾਪਰਿਆ ਕੁਝ ਪਤਾ ਲੱਗਦਾ ਹਾਦਸਾ ਚਲੋ ਪਤਾ ਨਹੀਂ ਹੈ ਵੀ ਮੇਨ ਕਾਰਨ ਜਿਆਦਾ ਟਾਇਰ ਫਟਿਆ ਜਾਂ ਪਟਾ ਟੁੱਟਣ ਦੇ ਕਾਰਨ ਹੋਇਆ ਪਰ ਇਹ ਓਵਰਲੋਡ ਜਿਆਦਾ ਰਹਿੰਦੀ ਹੈ ਗੱਡੀ 140 40 ਇਚ ਸਵਾਰੀਆਂ ਹੁੰਦੀਆਂ ਨੇ 140 ਸਵਾਰੀਆਂ ਚੜਾਉਣ ਦੇ ਬਾਅਦ ਵੀ ਜਿਹੜੇ ਅੰਦਰ ਇਨਸਪੈਕਟਰ ਲੱਗੇ ਹੋਣੇ ਬਕਾਇਦਾ ਫੋਨ ਕਰਦੇ ਨੇ ਵੀ ਤੁਸੀਂ ਅੱਡਾ ਨਹੀਂ ਕਰਕੇ ਆਹ ਨਹੀਂ ਕਰਕੇ 52 ਸੀਟਾਂ ਬਾਸ ਬੱਸ ਵੀ ਬਿਨਾਂ ਮਦਦ ਤੋਂ ਓਵਰਲੋਡ ਕਰਾਉਂਦੇ ਨੇ ਤਾਂ ਕਰਕੇ ਹਾਦਸਾ ਹੋਇਆ ਗੱਡੀ ਸੰਭਲ ਸਕਦੀ ਜੇ ਇਹਦੇ ਵਿੱਚ 52 ਸਵਾਰੀਆਂ ਹੁੰਦੀਆਂ ਟਾ ਵੀ ਤਾਂ ਹੀ ਟੁੱਟੇ ওভারਲੋਡ ਕਰਕੇ 138 30 ਸਵਾਰੀਆਂ ਨੇ ਮੇਰੇ ਕੋਲ ਡਾਕਟ ਬੇ ਨੇ 15 ਦਿਨ ਮੈਂ ਚਲਾਈਆ ਗੱਡੀ ਇਹ ਅੱਜ ਮੈਂ ਛੁੱਟੀ ਤੇ ਦੀ ਡਰਾਈਵਰ ਪੀਸੀ ਤਿੰਨ ਦਰਸ਼ਨ ਦੀ ਅੱਛਾ ਹਾਂਜੀ ਇਹਦਾ بڑا ਟੁੱਟਨ ਘਾਰ ਨਹੀਂ ਇਹ ਗੱਲ ਹੋਈ ਜੇ ਜਿਹੜੀ ਅੰਗੈਲੀ ਤਾਂ ਮਤਲਬ ਜਿਹੜੇ ਮਹਿਕਮੇ ਦੀ ਹੈ ਜੀ ਤੱਕਾ ਕਰਦੀ ਹੈ ਸ਼ਰੀਆਮ 52 ਸੀਟਾਂ ਪਾਸ ਆ ਬਸ ਕਿੰਨੀਆਂ ਕਿ ਸਵਾਰੀਆਂ ਬੰਦਾ ਚੜਾਊਗਾ ਕਿੰਨੀ ਕੰਪੈਸਟੀ ਹੋਣੀ ਚਾਹੀਦੀ ਹੈ ਦੱਸੋ ਤੁਸੀਂ ਉਹਨੂੰ 138 ਵਾਰੀਆਂ ਲਾਊਡ ਹੈਗੀਆਂ ਨੇ ਕੋਈ ਅਫਸਰ ਐਮ ਡੀ ਜੀ ਐਮ ਕੋਈ ਲਿਖ ਕੇ ਦਵੇ ਚੇਅਰਮੈਨ ਲਿਖ ਕੇ ਦਵੇ ਵੀ ਸਾਡੀ ਜ਼ਿੰਮੇਵਾਰੀ ਹੈ ਸਵੇਰੇ ਸਵੇਰੇ ਤਾਂ ਫਿਰ ਮਤਲਬ ਸਾਰਿਆਂ ਨੂੰ ਖਨੌੜਾ ਅੱਡਾ ਜੱਸੋ ਮਾਰੇ ਤੋਂ ਬਾਅਦ ਖਨੌੜਾ ਅੱਡੇ ਤੋਂ ਸਵਾਰੀਆਂ ਚੜ੍ਹਦੀ ਨਹੀਂ ਆ ਪਿੰਡਾਂ ਵਾਲੇ ਖੜੇ ਨੇ ਕਹਿ ਦੇਣ ਵੀ ਜੇ ਚੜ੍ਹਦੀ ਆ ਗੱਡੀ ਤੁਸੀਂ ਗੱਡੀ ਦੀ ਹਾਲਤ ਦੇਖ ਲਓ ਗੱਡੀ ਦੀ ਹਾਲਤ ਦੇਖ ਲਓ ਤੁਸੀਂ ਆਪੇ ਦੇਖੋ ਰੂਟ ਕਿੰਨੇ ਨੇ ਇਸ ਰੂਟ ਮੱਲੇ ਵਾਲੇ ਤੋਂ ਚੱਲ ਕੇ ਖੰਨੇ ਜਾਂਦੀ ਹੈ ਖੰਨੇੋਂ ਪੜਿਆਲੇ ਪੜਿਆਲਿਓ ਖੰਨੇ ਚੌਸਰ ਲਾਉਂਦੀ ਹੈ ਸਾਰਾ ਦਿਨ ਟਾਈਮ ਨਹੀਂ ਹੈ ਕਿੰਨੇ ਸਟੇਸ਼ਨ ਪੈਂਦੇ ਇਹਨੂੰ ਬੁਝਕਾਰ ਸਟੇਸ਼ਨ ਮੱਲੇ ਵਾਲੇ ਤੋਂ ਚੱਲਦੀ ਹੈ ਕਾਰਸਨਾ ਹੋ ਗਿਆ ਜਸੋਮਾਰਾ ਹੋ ਗਿਆ ਗਵਿੰਦਪੁਰਾ ਹੋ ਗਿਆ ਰੈਸਲ ਹੋ ਗਿਆ ਖਨੌੜੇ ਆ ਕੇ ਤਾਂ ਸਵਾਰੀਆਂ ਚੜ੍ਹਦੀਆਂ ਯਾਰ ਜੀ 52 ਸੀਟਾਂ ਪੂਰੀਆਂ ਹੁੰਦੇ ਫੇਰ ਨਹੀਂ ਬੱਗਦਾ ਫੇਰ ਨਹੀਂ ਹਾਸਾ ਨਹੀਂ ਗੱਡੀ ਦਾ ਡਰਾਈਵਰ ਸੰਭਾਲ ਲੈਂਦਾ ਓਵਰਲੋਡ ਕਿੱਥੇ ਗੱਡੀ ਸੰਭਾਲੂਗਾ ਯਾਰ 138 ਸਵਾਰੀਆਂ ਡਾਟ ਦੀ ਫੋਟੋ ਪਈਆ ਕੱਲ ਮੈਂ ਸਾਡੇ ਸੀਆਈ ਸਾਹਿਬ ਨੂੰ ਭੇਜੀ ਆ ਵੀ ਇੰਨੀ ਸਵਾਰੀ ਹੁੰਦੀ ਆ ਫੇਰ ਵੀ ਇੰਸਪੈਕਟਰ ਸਾਡੇ ਨਾਲ ਧੱਕਾ ਕਰਦੇ ਨੇ ਵੀ ਤੁਸੀਂ ਸਵਾਰੀਆਂ ਚੜਾਉਂਗੇ ਤੁਹਾਨੂੰ ਮੌਕੇ ਤੇ ਕੀ ਪਤਾ ਲੱਗਿਆ ਕਿ ਉੱਚੇ ਵੀ ਕਿੰਨੀਆਂ ਮੈਨੂੰ ਤਾਂ ਚਲੋ ਫੋਨ ਆਇਆ ਉਹ ਤਾਂ ਹੁਣ ਜਦ ਮਸ਼ੀਨ ਨਿਕਲੂਗੀ ਕਨੈਕਟਰ ਦੀ ਉਹ ਦੱਸੂਗੀ ਬੈਸ ਤਾਂ ਸਵਾਰੀਆਂ ਬਾਹਰ ਲੰਕਦੀਆਂ ਦੀਆਂ ਓਵਰਲੋ ਡਾਕਟਰ ਦੀ ਕਿਸ ਤਰ੍ਹਾਂ ਸਥਿਤੀ ਹੈ ਕੁਝ ਲੱਗੇ ਉਹ ਉਹਨਾਂ ਦੇ ਦਾ ਹਸਪਤਾਲ ਲੈ ਕਨੈਕਟਰ ਦੇ ਟਾਂਕ ਲੈ ਕੇ ਡਰਾਈਵਰ ਨੂੰ ਐਮਬੂਲੈਂਸ ਲੈ ਗਈ ਉਹ ਭਾਰਸੋ ਹਸਪਤਾਲ ਤੇ ਸਵਾਰੀਆਂ ਦੀ ਵੀ ਲੱਗੀਆਂ ਹੁਣ ਸਵਾਰੀਆਂ ਦੇ ਇੱਕ ਮੇਰੇ ਪਿੰਡ ਦਾ ਗੁੰਬਦਪੁਰ ਦਾ ਮੁੰਡਾ ਦੀ ਲੱਤ ਟੁੱਟ ਗਈ ਤੇ ਇੱਕ ਕੁੜੀ ਦੀ ਬਾਹ ਮੈਨੂੰ ਲੱਗਦਾ ਟੁੱਟੀ ਹੈ ਨੁਕਸਾਨ ਇਹ ওভার ਬਰੇ ਨਿਕਲਣ ਦਾ ਜਗ੍ਹਾ ਨਹੀਂ ਹੈ ਹੋਰ ਵੀ ਵੱਡਾ ਹਾਸ ਹੋ ਸਕਦਾ ਸੀ ਹੋ ਸਕਦਾ ਕੁਝ ਵੀ ਹੋ ਸਕਦਾ ਦੀ ਇੱਥੇ ਕੀ ਹੈ ਕੁਝ ਵੀ ਹੋ ਸਕਦਾ ਹੈ ਜ਼ਿਆਦਾਤਰ ਵਿਦਿਆਰਥੀ ਹੁੰਦੇ ਹਾਂ ਹਾਂ ਜੀ ਵਿਦਿਆਰਥੀ ਸਟੂਡੈਂਟ ਜ਼ਿਆਦਾ ਹੁੰਦੇ ਨੇ ਹਾਂ ਜੀ ਵਾਲੇ ਜਾਂਦੀ ਨਾ ਗੱਡੀ ਸਟੂਡੈਂਟ ਦਾ ਤੁਹਾਡਾ ਨਾਮ ਕੀ ਹੈ ਮਨਿੰਦਰ ਸਿੰਘ ਮੇਰਾ ਨੋਆ ਪੀਸੀਬੀ 502 ਮੇਰਾ ਨੰਬਰ ਹੈ ਜੀ ਨਾ ਕਿ ਇਹ ਵੱਡਾ ਮਹੌਤ ਦਾ ਮਾਸਟਰ ਦੇ ਨਾਲ ਕਿਤੇ ਬਿਆਲੇ ਤੋਂ ਇਸ ਮਾਸ ਦਾ ਹਸਪਤਾਲ ਪਾਟਿਆ ਅਤੇ ਜਿਹੜਾ ਤੁਹਾਨੂੰ ਅਕਸਰ ਸਰਕਾਰੀ ਹਸਪਤਾਲਾਂ ਦੇ ਪ੍ਰਾਈਵੇਟ ਹਸਪਤਾਲਾਂ ਐਨੇ ਤਾਂ ਕਰਦੇ ਹੁਣ ਉਹ ਤਾਂ ਉਹ ਆਇਤਾ ਹੈ ਜੀ ਹਾਂ ਜਾਤਾ ਇੱਥੇ ਮੈਂ ਇੱਕ ਮਿੰਟ ਇਹ ਲੱਭੀ ਜੀ ਸਾਰੇ ਲੱਭੀ ਆ ਉਹ ਮਸ਼ੀਨ ਤਿਆਰ ਕਨੈਕਟਰ ਦੇ ਨਾਲ ਕੈਸਤੀ ਓਏ ਗੱਡੀ ਦਾ ਥੱਲੇ ਸਰ ਮੇਰਾ ਨਾਮ ਹਰਦੀਪ ਸਿੰਘ ਆ ਜੀ ਮੇਰਾ ਹਰਦੀਪ ਸਿੰਘ ਆ ਨਾਮ ਤੇ ਮੇਰਾ ਪਿੰਡਾ ਫਰੀਦਪੁਰ ਆ ਹਾਂ ਕਿਵੇਂ ਬਾਤ ਆਪਣੇ ਸਰ ਅਸੀਂ ਪਿੰਡੇ ਘਰੇ ਆਪੇ ਕੰਮ ਗੁੰਮ ਕਰਦੇ ਸੀਗੇ ਜੀ ਉਰੇ ਬਹੁਤ ਜ਼ੋਰ ਦੀ ਖੜਕਾ ਹੋਇਆ ਤੇ ਅਸੀਂ ਜਦ ਬਾਹਰ ਨਿਕਲੇ ਦੇਖਿਆ ਕੰਮ ਹੋ ਗਿਆ ਸੀ ਜੀ ਬਸ ਵੇ ਸਾਰਾ ਪਿੰਡਾ ਕੇ ਸੇਵਾ ਕੀਤੀ ਜੀ ਅਸੀਂ ਸਵਾਰੀਆਂ ਕੱਢੀਆਂ ਨੇ ਵਿੱਚੋਂ ਕਿੰਨੀਆਂ ਸਵਾਰੀਆਂ ਕੱਢੀਆਂ ਤੁਸੀਂ ਸਰ ਇਹ ਕਟਕੜ 70 ਸੀ ਸਵਾਰੀਆਂ ਸੀ ਇਹ ਚ ਵਿੱਚ ਸਕੂਲ ਵਾਲੇ ਬੱਚੇ ਬਹੁਤ ਸੀਗੇ ਕੁੜੀਆਂ ਬਹੁਤ ਸੀਗੀਆਂ ਇਹ ਮਤਲਬ ਓਵਰ ਸੀ ਬੱਸ ਸਰ ਓਵਰ ਸਪੀਡ ਦਾ ਨਹੀਂ ਪਤਾ ਲੱਗਿਆ ਉਹ ਪਹਿਲਾਂ ਹੋ ਚੁੱਕਿਆ ਸਭ ਤੋਂ ਨਹੀਂ ਓਵਰ ਸੀ ਬੱਸ ਦਾ ਬੱਸ ਚ ਸਵਾਰੀਆਂ ਓਵਰ ਸੀਗੀਆਂ ਬਹੁਤ ਹਾਂ ਹਾਂ 100 ਤੋਂ ਉੱਤੇ ਸਵਾਰੀ ਸੀਗੀ 100 ਤੋਂ ਉੱਪਰ ਸਵਾਰੀ ਹਾਂਜੀ ਹਾਂ ਬਹੁਤ ਭਰੀ ਵੀ ਸੀਗੀ ਕਿੱਥੋਂ ਚੱਲਦੀ ਹੈ ਬੱਸ ਇਹ ਸਰ ਮੱਲੇ ਵਾਲੇ ਤੋਂ ਪਟਿਆਲਾ ਜਾਂਦੀ ਹੈ ਜੀ ਤੁਸੀਂ ਜਦੋਂ ਮੌਕੇ ਤੇ ਪਹੁੰਚੇ ਕਿਸ ਤਰ੍ਹਾਂ ਦਾ ਮੰਜ਼ਰ ਸੀਗਾ ਸਰ ਉਹਦਾ ਰੌਲਾ ਪਿਆ ਸੀ ਬਹੁਤ ਜ਼ਿਆਦਾ ਸਾਨੂੰ ਤਾਂ ਸਮਝ ਨਹੀਂ ਲੱਗੀ ਵੀ ਕਰਨਾ ਕਿ ਅਸੀਂ ਤਾਂ ਪਹਿਲਾਂ ਸਵਾਰੀਆਂ ਕੱਢੀਆਂ ਪਿੰਡੋਂ ਪਾਣੀ ਦੇ ਬਾਲਟੀ ਮੰਗਾਈਆਂ ਪਾਣੀ ਸੰਗਤ ਨੂੰ ਭਲਾਇਆ ਜੀ ਪੂਰੇ ਵਕ ਕਾਰਾਂ ਰੋਕ ਕੇ ਕਾਰਾਂ ਚ ਜਿਹੜੇ ਵੱਧ ਔਖੇ ਸੀ ਮਰੀਜ਼ ਉਹਨਾਂ ਨੂੰ ਭੇਜਿਆ ਕਿੰਨੇ ਕਿੰਨੇ ਕਿੰਜੜ ਹੋਏ ਨੇ ਸਰ ਕਟਵਰ 30 40 ਹੈਗੇ ਨੇ ਜੀ 30 40 ਜੀ ਕੀ ਨਾਮ ਹੈ ਆਵਾ ਚਰਨ ਸਿੰਘ ਜੀ ਚਰਨ ਸਿੰਘ ਜੀ ਜਦੋਂ ਮੌਕੇ ਤੇ ਤੁਸੀਂ ਕੀ ਦੇਖਿਆ ਜਦੋਂ ਸਰ ਜੀ ਆ ਸੀ ਭੱਜੇ ਉਧਰੋਂ ਆਏ ਆ ਉਹਦੇ ਬਸ ਪਲਟੀ ਪਈ ਗਈ ਸਵਾਰੀਆਂ ਆ ਸ਼ਾਮੂ ਰੋ ਟਾਕੇ ਪਾੜ ਕੇ ਨਾਲ ਲੱਗ ਕੇ ਉਹ ਆ ਸਵਾਰੀਆਂ ਖਿੱਚੇ ਨੇ ਜੀ ਵਿੱਚੋਂ ਦੇ ਬੈਗ-ਬੈਗ ਦੀ ਬੈਗ ਹਮ ਫੜਾਈ ਨੇ ਕੱਢ ਕੇ ਮੋਬਾਈਲ ਗਿਰੇ ਪੈਦੀ ਮੋਬਾਈਲ ਫੜਾਈ ਨੇ ਜੀ ਚੱਪਲ ਬੂਟ ਸਾਰਾ ਕੋਲ ਫਾਰ ਕਿੰਨੇ ਕਿਸੇ ਸਵਾਰੀਆਂ ਜਿਹੜੇ ਸਵਾਰੀਆਂ ਤਕਰੀਬਨ 100 ਦੇ ਸਵਾਰੀ ਹੈਗੀ ਦੀ ਕੈਪੈਸਿਟੀ ਤਾਂ ਮਤਲਬ 30 35 ਦੀ ਹੈ ਦੀ ਕੰਪੈਸਟੀ 52 ਦੀ ਹੈ ਜੀ 52 ਦੀ ਹਾਂ 52 ਦੀ 52 ਦੀ ਸਵਾਰੀਆਂ ਓਵਰ ਪੀ ਹਾਂ ਸਵਾਰੀ ਓਵਰ ਲੋਡ ਦੀ ਗਈ ਤੇ ਇਹ ਕਿਸ ਵਿੱਚ ਵੱਜੀ ਦਰੱਖਤ ਉੱਪਰ ਇਹ ਦਰੱਖਤ 'ਚ ਵੱਜੀ ਕਿੰਨੇ ਕ ਇੰਜਣ ਨੇ ਪਤਾ ਲੱਗਿਆ ਕੁਝ ਮੌਕੇ ਤੇ ਕੱਟੀ ਜੜੀ ਤੇ ਰੈਂਟ ਹੈਗੇ ਨਹੀਂ ਘਟੜ ਘੜ 30 35 ਦੇ ਹੈਗੇ ਨਹੀਂ ਜੀ 30 35 ਹਾਂ ਜੀ ਕਿੱਥੇ ਲੈ ਗਏ ਸੀ ਉਹਨਾਂ ਉਹ ਐਂਬੂਲੈਂਸ ਲੈ ਕੇ ਗਏ ਨਹੀਂ ਕੁਸਤਾ ਕਹਿੰਦੇ ਪਾਸ ਹੋ ਗਏ ਨੇ ਜੀ ਬਾਕੀ ਹੁਣ ਪਾਸ ਤੋਂ ਕੀ ਪਤਾ ਰੈਫਰ ਅੱਗੇ ਕਰਨੀ ਪਤਾ ਲੱਗਿਆ ਕ ਕਾਰੋਂ ਤਾਂ ਹੁਣ ਕੁਛ ਨਹੀਂ ਪਤਾ ਲੱਗਿਆ ਸੀ ਤਾਂ ਡਿਗੀ ਵੀ ਦੇਖਿਆ ਸੀ ਉਧਰੋਂ ਭੱਜਿਆ ਜਾਨੂੰ ਗਿਰੀ ਪਈਦੀ ਬਸ ਉਹ ਰੇ ਆਉਂਦੇ ਨੇ ਜੀ ਅੱਛਾ ਹਾਂ ਜੀ ਤੁਸੀਂ ਹੋਰ ਕੀ ਦੇਖਿਆ ਅਗੇ ਆ ਕੇ ਅਸੀਂ ਦੇਖਿਆ ਸੀ ਤਾਂ ਕਿ ਸਵਾਰੀਆਂ ਕੱਢੇ ਨੇ ਵਿੱਚੋਂ ਨਾਲ ਜਿਹੜਾ ਲੱਗਿਆ ਉਹ ਟਾਣੀ ਰੂਣੀਆਂ ਵੱਢ ਕੇ ਰਖਸਪਰੇ ਕਰਕੇ ਸਵਾਰੀਆਂ ਕਢਾ ਦਿਆਂ ਵਿੱਚੋਂ ਜੀ ਜਵਿੰਦਰ ਸਿੰਘ ਜੀ ਤੁਸੀਂ ਕਿਉਂ ਬਸ ਰਹੇ ਮੈਂ ਕੈਰੈਕਟਰ ਹਾਂ ਕੀ ਹੋਇਆ ਹਾਂ ਸਾਰਾ ਸੀ ਨਾ ਖਰੋੜ ਤੋਂ ਚੱਲੇ ਤੇ ਉੱਥੇ ਸਾਡੀ ਗੱਡੀ ਇਹ ਬੰਦ ਹੋ ਗਈ ਧੱਕਾ ਸਟਾਰਟ ਕਰਕੇ ਨਾ ਇੱਥੇ ਆ ਕੇ ਪਤਾ ਨਹੀਂ ਗੱਡੀ ਨੂੰ ਕੀ ਹੋਇਆ ਮੈਂ ਮੋੜਲੀ ਬਾਰੀ ਖੜਾ ਸੀ ਟਾਕੀ ਦੇ ਬੱਚੇ ਖੜਾ ਸੀ ਆਪਣੇ ਬਾਰੀ ਮੈਂ ਬੰਦ ਕਰ ਲਈ ਤੇ ਟਿਕ ਟਕ ਘਟ ਰੇ ਮੈਂ ਚਾਰ ਪੰਜ ਟਿਕ ਟਕ ਘਟਨੇ ਨੇ ਗੱਡੀ ਨੇ ਬੈਲੈਂਸ ਆਪ ਦਾ ਖੋ ਲਿਆ ਹਾਂ ਉਸ ਤੋਂ ਬਾਅਦ ਇਹ ਦਰਖਤ ਨਾਲ ਲਾ ਕੇ ਰੁਗੀ ਜੇ ਪਲਟ ਜਾਂਦੀ ਸਰ ਫੇਰ ਤਾਂ ਬਹੁਤ ਨੁਕਸਾਨ ਹੋਣਾ ਕਮਾਣੀ ਕਮੂਣੀ ਟੁੱਟੀਆਂ ਨੇ ਕਮਾਣੀਆਂ ਟੁੱਟੀਆਂ ਫਸੇ ਦੀ ਅੱਛਾ ਕਹਿੰਦੇ ਸਵਾਰੀਆਂ ਵੀ ਬਹੁਤ ਓਵਰ ਹੁੰਦੇ ਨੇ ਰੂਟ ਇੱਕ ਆ ਇਹ ਹਾਂ ਸਵਾਰੀ ਬਹੁਤ ਹੀ ਸਾਊਥ ਉੱਪਰੇ ਦੀ ਸਵਾਰੀ 130 35 40 ਹੈਗੀ ਦੀ ਹਾਂ 110 ਵੀ ਕਹਿੰਦੇ ਇਹ ਕਿੱਥੇ ਕਿੱਥੇ ਦਾ ਰੂਟ ਹੈ ਇਹਦਾ ਇਹ ਸਰ ਮੱਲੇਵਾਲ ਪਟਿਆਲਾ ਅੱਛਾ 7 10 ਤੇ ਚੱਲਦੀ ਹੈ ਪਟਿਆਲਾ ਤੋਂ ਮੱਲੇਵਾਲ ਅੱਜ ਦੀਆਂ ਸਵਾਰੀਆਂ ਕਿੰਨੀਆਂ ਘੋਣਗੀਆਂ ਸੌਂ ਜਾਂ ਵਾਕਿ ਮਮ ਸੀ ਲਾਪਰੇ ਮੇਰੀ ਮਸ਼ੀਨ ਖੋ ਗਈ ਉਹ ਜੇ ਟ੍ਰੇਲ ਨਿਕਲੇ ਹੋ ਮਸ਼ੀਨ ਦੇ ਕਿੰਨੀਆਂ ਕਿ ਇੰਜਣ ਨੇ ਤੁਹਾਡੇ ਕਿੱਥੇ ਕਿੱਥੇ ਸੱਟ ਲੱਗੀ ਸਰ ਇੱਕ ਕੁੜੀ ਦੇ ਸੱਟ ਲੱਗਿਆ ਕਾਫੀ ਮੇਰਾ ਡਰਾਈਵਰ ਸਾਹਿਬ ਉਹ ਨਾਪੇ ਨਹੀਂ ਅੱਛਾ ਉਹ ਪਰਪਾਰਸ ਭੇਜੇ ਨਾਪੇ ਭੇਜ ਤੇ ਉਹਦੀ ਲੱਤ ਸਾਇਦ ਉਹ ਹੋ ਗਈ ਫਿਰ ਚਲ ਅੱਛਾ ਕੀ ਲੱਗਦਾ ਤੁਸੀਂ ਬਾਰ ਬਾਰ ਲਿਖ ਕੇ ਭੇਜਿਓ ਉੱਚ ਅਧਿਕਾਰੀਆਂ ਨੂੰ ਵੀ ਜਿਹੜੇ ਹੈਗੇ ਸਵਾਰੀਆਂ ਜ਼ਿਆਦਾ ਹੁੰਦੀਆਂ ਨੇ ਬਹੁਤ ਆ ਸਰ ਫਿਰ ਉਹਨਾਂ ਗੱਡੀ ਦਾ ਦੇਖਾਂਗੇ ਕੀ ਨੁਕਸਾਨ ਆ ਉਹਦੇ ਪਤਾ ਲੱਗੂ ਠੀਕ ਹੈ ਤੇ ਮਤਲਬ ਰੂਟ ਹੋਰ ਨਹੀਂ ਲਾਇਆ ਬਸ ਇੱਕੇ ਚੱਲਦੀ ਇੱਥੇ ਬਸ ਨਹੀਂ ਬਸ ਤਾਂ ਸਹੀ ਚੱ ਅਨੇ ਸਵਾਰੀ ਦਾ ਠੀਕ ਆ ਫਿਰ ਗੱਡੀ ਪੰਡਾ ਚ ਆਉਂਦੀ ਨੇ ਉਹਦੇ ਕਰਕੇ ਫਿਰ ਭਰ ਕੇ ਆਉਂਦੀ ਨੇ ਵੱਡੇ ਪੰਡੇ ਸਰਸਾਰੇ। ਮੱਲੇ ਵਾਲ ਤੋਂ ਪਟਿਆਲੇ ਹਾਂਜੀ ਪਟਿਆਲੇ ਚੱਲਦੀ ਹੈ। ਠੀਕ। ਕਿੰਨੇ ਕਿੰਨੇ ਜੜੇ ਹੋਈ ਨੇ ਤੁਹਾਡੇ ਹਿਸਾਬ ਨਾਲ ਸਵਾਰੀਆਂ? ਸਵਾਰੀਆਂ ਜੀ 3-4 ਦੇ ਲੱਗੇ ਨੇ ਛੱਟਾ ਕਾਫੀ। ਅੱਛਾ ਜੀ। ਇੱਕ ਤਾਂ ਕੁੜੀ ਆ ਗਵੰਦਪੁਰੀ ਸਰ ਉਹਦਾ ਚੋਲਾ ਕਹਿੰਦੇ ਨੇ ਵੀ ਸੈਦੋ ਰੋਗ ਹੋ ਗਿਆ। ਅੱਛਾ। ਇੱਕ ਤਾਂ ਮੁੰਡਾ ਗਵੰਦਪੁਰ ਦਾ ਫਰੰਟ ਸੀਟ ਤੇ ਬੈਠਾ ਸੀ ਸਰ। ਹਾਂਜੀ। ਉਹਦੇ ਮਤਲਬ ਕਾਫੀ ਛੱਟਾ ਲੱਗਿਆ ਨਹੀਂ ਉਹ ਹਸਪਤਾਲ ਚ 24 ਅਜੰਦਰਾ ਭੇਜ ਤਾ ਉਹਨਾਂ ਦਾ। ਕਿੰਨੇ ਕਿੰਨੇ ਆਈ ਯਾਨੀ ਕਿ ਇਹ ਸੀਰੀਅਸ ਤਤੰਚਾਰਕ ਨੇ ਸੂਤਰ ਅੱਛਾ